ਆਪ ਪਾਰਟੀ ਦੇ ਹਲਕਾ ਇੰਚਾਰਜ ਗੁਰਸ਼ਰਨ ਕਪੂਰ ਦਾ ਦੇਰ ਰਾਤ ਦੇਹਾਂਤ ਹੋ ਗਿਆ। ਇਸ ਦੁਖਦਾਇਕ ਖਬਰ ਕਾਰਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਅਤੇ ਜਾਣਕਾਰਾਂ ਦੇ ਨਾਲ-ਨਾਲ ਪਾਰਟੀ ਆਗੂਆਂ ਦੇ ਵਿੱਚ ਸੋਗ ਦੀ ਲਹਿਰ ਹੈ। ਆਪ ਦੇ ਸੀਨੀਅਰ ਆਗੂ ਗੁਰਸ਼ਰਨ ਕਪੂਰ ਦੇ ਦੇਹਾਂਤ ਨਾਲ ਪਾਰਟੀ ਆਗੂਆਂ ਨੂੰ ਗਹਿਰਾ ਸਦਮਾ ਲੱਗਿਆ ਹੈ। ਇਸ ਦੁਖਦ ਖਬਰ ਤੋਂ ਬਾਅਦ ਪਾਰਟੀ ਆਗੂ ਅਤੇ ਜਾਣਕਾਰ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਪ੍ਰਗਟ ਕਰਨ ਪਹੁੰਚੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਹਫ਼ਤੇ ਪਹਿਲਾਂ ਹੀ aam aadmi party ਦੇ ਸੀਨੀਅਰ ਆਗੂਆਂ ਨੇ kapurthala ਹਲਕਾ ਇੰਚਾਰਜ ਦੀ ਜ਼ਿੰਮੇਵਾਰੀ ਗੁਰਸ਼ਰਨ ਕਪੂਰ ਨੂੰ ਸੌਂਪੀ ਸੀ, ਜਿਸ ਤਹਿਤ ਉਹ ਸਾਰਥਕ ਸੋਚ ਰੱਖਦਿਆਂ ਹੋਇਆਂ ਪਾਰਟੀ ਦੀ ਮਜ਼ਬੂਤੀ ਦੇ ਲਈ ਸਰਗਰਮੀਆਂ ਕਰ ਰਹੇ ਸਨ। ਪਰ ਕੁਝ ਦਿਨ ਪਹਿਲਾਂ ਹੀ ਉਹਨਾਂ ਦੀ ਅਚਾਨਕ ਤਬੀਅਤ ਵਿਗੜ ਗਈ ਅਤੇ ਉਹਨਾਂ ਨੂੰ ਜਲੰਧਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਦੇਰ ਰਾਤ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਦੱਸ ਦਿੰਦੇ ਹਾਂ ਕਿ ਦੇਰ ਰਾਤ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਚੁੱਕੀ ਹੈ ਅਤੇ ਉਹਨਾਂ ਦਾ ਅੰਤਿਮ ਸੰਸਕਾਰ kapurthala ਦੇ ਅੰਮ੍ਰਿਤਸਰ ਰੋਡ ਉੱਤੇ ਸਥਿਤ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ। ਇਸ ਮੌਕੇ ਉੱਤੇ ਵੱਖ-ਵੱਖ ਸਿਆਸੀ, ਧਾਰਮਿਕ ਅਤੇ ਸਮਾਜਿਕ ਪਾਰਟੀਆਂ ਦੇ ਆਗੂ ਹਾਜ਼ਰ ਹੋਏ ਸਨ।
ਜੀ ਸਰ।
ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਅੱਜ ਹਲਕਾ ਇੰਚਾਰਜ ਜਿਹੜੇ ਨਵਨਿਯੁਕਤ ਹੋਏ ਸੀਗੇ, ਉਹਨਾਂ ਦਾ ਅੱਜ ਦੇਹਾਂਤ ਹੋ ਗਿਆ ਹੈ। aam aadmi party ਕਿਸ ਤਰ੍ਹਾਂ ਦੇਖਦੀ ਹੈ?
ਸਾਡੇ ਪਾਰਟੀ ਦੇ ਬੜੇ ਜੁਝਾਰੂ ਵਰਕਰ ਤੇ ਮੇਰੇ ਸਾਥੀ ਹਲਕਾ ਇੰਚਾਰਜ ਇੱਥੋਂ kapurthala ਤੋਂ ਸਰਦਾਰ ਗੁਰਸ਼ਰਨ ਸਿੰਘ ਕਪੂਰ ਜੀ, ਅਜੇ ਕੋਈ ਇਹਨਾਂ ਦੀ ਜ਼ਿਆਦਾ ਉਮਰ ਨਹੀਂ ਸੀ, ਸਾਰੀ 47 ਕੁ ਸਾਲ ਉਮਰ ਹੀ ਪਰਿਵਾਰ ਦੇ ਦੱਸਣ ਮੁਤਾਬਕ। ਇਹ ਉਮਰ 'ਚ ਤੇ ਇਹਦੀ ਜ਼ਿੰਮੇਵਾਰੀਆਂ ਦਾ ਹੀ ਪਤਾ ਲੱਗਦਾ। ਬੜੀ ਅਜੇ ਇਹਨਾਂ ਨੇ ਮਿਹਨਤ ਕਰਨੀ ਹੈ, ਜਿਹੜੇ ਅਜੇ ਬੜੇ ਵੱਡੇ ਮੁਕਾਮਾਂ 'ਤੇ ਪਹੁੰਚਣਾ। ਬੜੀ ਵੱਡੀ ਘਾਟ ਪਈ ਆ ਸਾਨੂੰ ਵੀ, ਪਾਰਟੀ ਨੂੰ। ਜਦੋਂ ਇਹੋ ਜਿਹੀ ਮਿਹਨਤ ਕਰਨ ਵਾਲੇ ਇਨਸਾਨ ਦੁਨੀਆ ਤੋਂ ਚਲੇ ਜਾਂਦੇ ਆ, ਇਲਾਕੇ ਨੂੰ, ਪਰਿਵਾਰ ਨੂੰ, ਪਾਰਟੀਆਂ ਨੂੰ ਵੀ ਘਾਟਾ ਪੈਂਦਾ ਆ। ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦਾ ਆਪਦੇ ਵੱਲੋਂ ਵੀ ਜਦੋਂ ਵੀ ਕਿਤੇ ਲੋੜ ਪਵੇ, ਮੈਂ ਪਰਿਵਾਰ ਦਾ ਬੱਚਾ ਹੋਣ ਦੇ ਨਾਤੇ, ਭਰਾ ਹੋਣ ਦੇ ਨਾਤੇ, ਕਿਉਂਕਿ ਗੁਰਸ਼ਰਨ ਕਪੂਰ ਜੀ ਮੇਰੇ ਤੋਂ ਥੋੜ੍ਹੇ 2-3 ਸਾਲ ਹੀ ਵੱਡੇ ਸਨ, ਛੋਟੇ ਭਰਾ ਦੀ ਤਰ੍ਹਾਂ ਮੈਂ ਗੁਰਸ਼ਰਨ ਕਪੂਰ ਨਾਲ ਪਰਿਵਾਰ ਨਾਲ ਹਰ ਵੇਲੇ ਖੜ੍ਹੇ ਆ। ਕਿਤੇ ਵੀ ਲੋੜ ਪਊਗੀ, ਕੋਈ ਵੀ ਕੰਮ ਹੋਵੇ, ਅੱਧੀ ਰਾਤ ਵੀ ਮੈਨੂੰ ਯਾਦ ਕਰਨ, ਮੈਂ ਪਰਿਵਾਰ ਨਾਲ ਖੜ੍ਹਾਂਗਾ। ਬਾਕੀ ਘਾਟ ਬੜੀ ਵੱਡੀ ਪਈ ਆ ਪਰਿਵਾਰ ਨੂੰ। ਗੁਰਸ਼ਰਨ ਕਪੂਰ ਨਹੀਂ ਇਹ ਵਾਪਸ ਦਵਾ ਸਕਦੇ, ਪਰ ਛੋਟਾ ਭਰਾ ਹੋਣ ਦੇ ਨਾਤੇ ਗੁਰਸ਼ਰਨ ਕਪੂਰ ਦਾ ਨਾਲ।
ਹੋਰ ਜੀ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਗੁਰਸ਼ਰਨ ਸਿੰਘ ਜੀ ਕਪੂਰ ਸਾਹਿਬ, ਜਿਹੜੇ ਸਾਡੇ kapurthala ਤੋਂ ਹਲਕਾ ਇੰਚਾਰਜ ਸੀਗੇ, ਬੜੇ ਲੰਬੇ ਸਮੇਂ ਤੋਂ ਪਾਰਟੀ ਦੀ ਸੇਵਾ ਕਰ ਰਹੇ ਸੀਗੇ, ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਪਿਛਲੇ 2-3 ਦਿਨ ਤੋਂ ਜੇਰੇ ਇਲਾਜ ਸੀਗੇ, ਪਰ ਬੜੀ ਕੋਸ਼ਿਸ਼ ਕੀਤੀ, ਪਰਮਾਤਮਾ ਨੂੰ ਜੋ ਮਨਜ਼ੂਰ ਸੀਗਾ। ਬਾਕੀ ਇਹੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਅਸੀਂ ਸਾਰੀ ਪਾਰਟੀ, ਸਾਡੇ ਵਜ਼ੀਰ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਚੀਮਾ ਸਾਹਿਬ, ਟੌਂਗ ਸਾਹਿਬ, ਮੈਡਮ ਜੀ, ਸਾਰੇ ਸਾਡੇ ਜਿੰਨੇ ਵੀ ਅਹੁਦੇਦਾਰ ਨੇ, ਉਹ ਸਾਰੇ ਪਹੁੰਚੇ ਨੇ। ਅਸੀਂ ਹਮੇਸ਼ਾ ਹੀ ਪਰਿਵਾਰ ਦੇ ਨਾਲ ਖੜ੍ਹੇ ਹਾਂ। ਜਿਸ ਤਰ੍ਹਾਂ ਉਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਆ, ਦਿਨ ਰਾਤ ਇੱਕ ਕਰਕੇ, ਆਪਣੇ ਬਿਮਾਰ ਹੋਣ ਦੀ ਪਰਵਾਹ ਵੀ ਨਹੀਂ ਕੀਤੀ। ਕੁਝ ਦਿਨ ਪਹਿਲਾਂ ਸਾਨੂੰ ਤਰਨਤਾਰਨ ਸਾਹਿਬ ਦੇ ਵਿੱਚ ਮਿਲੇ ਸੀਗੇ। ਅਸੀਂ ਉੱਥੇ ਵੀ ਸਾਨੂੰ ਲੱਗ ਰਿਹਾ ਸੀਗਾ ਕਿ ਉਹਨਾਂ ਦੀ ਸਿਹਤ ਕੁਝ ਠੀਕ ਨਹੀਂ ਹੈ ਤੇ ਪਰ ਉਹਨਾਂ ਨੇ ਉਦੋਂ ਵੀ ਉੱਥੇ ਵੀ ਕਿਹਾ ਸੀ, ਨਹੀਂ, ਮੈਂ ਪਾਰਟੀ ਵਾਸਤੇ ਹਮੇਸ਼ਾ ਹਮੇਸ਼ਾ ਹੀ ਸਮਰਪਿਤ ਹਾਂ, ਸਮਰਪਿਤ ਰਹੂੰਗਾ। ਚੋਣਾਂ ਆ ਚੁੱਕੀਆਂ ਨੇ, ਮੈਂ ਆਪਣਾ ਹਲਕਾ ਜਿਹੜਾ ਉਹ ਜਿਤਾ ਕੇ ਦੇਣਾ ਹੈ। ਪਰ ਵਾਹਿਗੁਰੂ ਨੂੰ ਕੁਝ ਹੋਰ ਮਨਜ਼ੂਰ ਸੀਗਾ। ਸੋ ਅਸੀਂ ਪਾਰਟੀ ਵੱਲੋਂ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਦਿੱਲੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਵੱਲੋਂ, ਪੂਰੀ ਸਾਡੀ ਟੀਮ ਜਿਹੜੀ ਆ ਉਹਨਾਂ ਦੇ ਨਾਲ ਆ, ਉਹਨਾਂ ਦੇ ਪਰਿਵਾਰ ਦੇ ਨਾਲ ਆ। ਹਮੇਸ਼ਾ ਅਸੀਂ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਰਵਾਂਗੇ। ਸੋ ਵਾਹਿਗੁਰੂ ਦੇ ਚਰਨਾਂ 'ਚ ਬੇਨਤੀ ਆ ਕਿ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਟਕਸਾਲੀ ਆਗੂ, ਟਕਸਾਲੀ ਵਰਕਰ ਇਸ ਦੁਨੀਆ ਨੂੰ ਅਲਵਿਦਾ ਕਹਿ ਗੁਰੂ ਚਰਨਾਂ ਵਿੱਚ ਜਾ ਪਹੁੰਚੇ ਆ। ਜਿੱਥੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ, ਉੱਥੇ ਨਾਲ ਦੀ ਨਾਲ ਪਾਰਟੀ ਨੂੰ ਵੀ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇਹੋ ਜਿਹੇ ਮਿਹਨਤੀ ਜਿਹੜੇ ਸਾਥੀ ਹੁੰਦੇ ਆ, ਬੜੀ ਮੁਸ਼ਕਲ ਨਾਲ ਮਿਲਦੇ ਆ। ਸੋ ਜਿੱਥੇ ਪਰਿਵਾਰ ਦੇ ਨਾਲ ਅੱਜ ਅਫਸੋਸ ਪ੍ਰਗਟ ਕਰਦੇ ਆ, ਨਾਲ ਦੀ ਨਾਲ ਪਾਰਟੀ ਵੱਲੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਆ ਕਿ ਵਾਹਿਗੁਰੂ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਸਰਦਾਰ ਗੁਰਸ਼ਰਨ ਸਿੰਘ ਕਪੂਰ ਸਾਹਿਬ ਸਾਡੇ ਭਰਾ ਸੀਗੇ। ਪਾਰਟੀ ਭਾਵੇਂ ਕੋਈ ਵੀ ਹੋਣ, ਸਾਡਾ ਇੱਕ ਸ਼ਹਿਰ ਦਾ ਭਾਈਚਾਰਾ, ਭਾਈਚਾਰਕ ਸਾਂਝ ਜਿਹੜੀ ਉਹ ਬੜੀ ਵੱਡੀ ਆ। ਸਾਡਾ ਬਹੁਤ ਆਪਸ ਵਿੱਚ ਪਿਆਰ ਸੀਗਾ। ਉਹਨਾਂ ਦੇ ਬੇਵਕਤ ਜਿਹੜੀ ਮੌਤ ਹੋਈ ਆ, ਉਹਦੇ ਨਾਲ ਜਿਹੜਾ ਪਰਿਵਾਰ ਨੂੰ ਬੜਾ ਵੱਡਾ ਘਾਟਾ ਪਿਆ, ਸਮਾਜ ਨੂੰ ਘਾਟਾ ਪਿਆ, ਪਾਰਟੀ ਨੂੰ ਘਾਟਾ ਪਿਆ। ਸੋ ਮੈਂ ਸਮਝਦਾ ਕਿ ਇਹ ਜਿਹੜੀ ਜਵਾਨ ਮੌਤ ਆ, ਉਹ ਨਹੀਂ ਹੋਣੀ ਚਾਹੀਦੀ। ਪਰਮਾਤਮਾ ਕਿਰਪਾ ਕਰੇ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਖਸ਼ੇ, ਉਹਨਾਂ ਨੂੰ ਬਲ ਬਖਸ਼ ਕਰੇ ਤੇ ਜਿਹੜੀ ਉਹਨਾਂ ਦੀ ਰੂਹ ਆ ਉਹਨਾਂ ਨੂੰ ਆਪਣੇ ਚਰਨਾਂ ਨੂੰ ਬਖਸ਼ ਕਰੇ। ਕਪੂਰ ਸਾਹਿਬ ਬਹੁਤ ਵਧੀਆ ਇਨਸਾਨ ਸੀ, ਸਾਡੇ ਭਰਾ ਸੀ। ਬਹੁਤ ਬਹੁਤ ਧੰਨਵਾਦ।